ਸਭ ਤੋਂ ਪਹਿਲਾਂ ਤੇ ਮੈਂ ਆਪ ਜੀ ਦੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਦੇਸ਼ ਦੌਰੇ ਤੋਂ ਮੈਂ ਉੱਨੀ ਤਰੀਕ ਨੂੰ ਅ, ਇੱਥੇ ਪਹੁੰਚਿਆ ਤੇ ਪਾਰਟੀ ਦਾ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਾਡੇ ਸੀਐਮ ਪੰਜਾਬ ਦੇ ਪ੍ਰਧਾਨ ਆਪਣੇ ਭਗਵੰਤ ਮਾਨ ਜੀ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ। ਆਪਣੇ ਸੰਦੀਪ ਪਾਠਕ ਜੀ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ। ਹੋਰ ਪਾਰਟੀ ਦੇ ਜਿੰਨੇ ਵੀ ਮੰਤਰੀ ਨੇ, ਐਮਐਲਏ ਸਾਹਿਬ ਨੇ, ਸਾਡੇ ਜਿੰਨੇ ਵੀ ਅਹੁਦੇਦਾਰ ਨੇ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਕਰਨਾ ਚਾਹੁੰਦਾ। ਤੇ ਸਾਡੇ ਪਾਰਟੀ ਦੇ ਜੁਝਾਰੂ ਵਰਕਰ ਨੇ ਜਿਹੜੇ, ਮੈਂ ਉਹਨਾਂ ਦਾ ਬਹੁਤ ਜ਼ਿਆਦਾ ਦਿਲ ਤੋਂ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜੇ ਦਿਨ ਰਾਤ ਮਿਹਨਤ ਕਰਦੇ ਨੇ ਤੇ ਉਹਨਾਂ ਦੀਆਂ ਅਸੀਸਾਂ ਸਦਕਾ ਜਿਹੜਾ ਪਾਰਟੀ ਨੇ ਮੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਕੀਤੀ ਆ, ਦਿੱਤੀ ਆ, ਤਾਂ ਮੈਂ ਦਿਨ ਰਾਤ ਇਹ ਜ਼ਿੰਮੇਵਾਰੀ ਨੂੰ ਮਨ ਧਨ ਧਨ ਦੇ ਨਾਲ ਇਹ ਜ਼ਿੰਮੇਵਾਰੀ ਨੂੰ ਨਿਭਾਵਾਂਗਾ ਤੇ ਮੈਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਇਹ ਦੇਖੋ ਜੀ, ਪਾਰਟੀ ਨੇ ਸਭ ਤੋਂ ਪਹਿਲਾਂ ਮੈਨੂੰ ਕਿਹਾ ਸੀ ਚਾਰ ਕੋਆਰਡੀਨੇਟਰ ਚੌਵਾਂ ਹਲਕਿਆਂ ਦੇ, ਉਹ ਜਿਹੜੇ ਆ ਉਹ ਮੈਂ ਕੱਲ੍ਹ ਦੀਆਂ ਲਿਸਟਾਂ ਜਿਹੜੀਆਂ ਨੇ ਉਹ ਭੇਜ ਦਿੱਤੀਆਂ ਨੇ ਆਪਣੀ ਪਾਰਟੀ ਹਾਈ ਕਮਾਂਡ ਨੂੰ। ਉਸ ਤੋਂ ਬਾਅਦ ਵਿੱਚ ਸਾਡੇ ਹਰ ਹਲਕੇ ਦੀ ਤੀਹ ਤੀਹ ਮੈਂਬਰੀ ਕਮੇਟੀ ਜਿਹੜੀ ਬਣਨੀ ਆ, ਉਹਦੇ ਵਾਸਤੇ ਮੈਂ ਆਪਣੇ ਜਿਹੜੇ ਕੋਆਰਡੀਨੇਟਰ ਚਾਰ ਬਣਾਏ ਆ ਉਹਨਾਂ ਨੂੰ ਹੁਕਮ ਦੇ ਦਿੱਤੇ ਆ, ਬੇਨਤੀ ਵੀ ਕਰ ਦਿੱਤੀ ਆ ਕਿ ਉਹ ਜਿਹੜੇ ਤੀਹ ਤੀਹ ਮੈਂਬਰ ਜਿਹੜੇ ਬਣਾਉਣੇ ਆ ਉਹ ਬਣਾ ਕੇ ਤਾਂ ਜਿੱਦਣ ਮੇਰੇ ਕੋਲ ਲਿਸਟਾਂ ਆ ਜਾਂਦੀਆਂ, ਇਹ ਵੀ ਲਿਸਟਾਂ ਜਿਹੜੀਆਂ ਆਪਾਂ ਹਾਈ ਕਮਾਂਡ ਨੂੰ ਭੇਜ ਦੇਵਾਂਗੇ ਤੇ ਅਗਲਾ ਹੁਕਮ ਜਿਹੜਾ ਹਾਈ ਕਮਾਂਡ ਵੱਲੋਂ ਮਿਲੇਗਾ ਤੇ ਉਹਨਾਂ ਦੇ ਆਧਾਰ ਤੇ ਆਪਾਂ ਉਸੇ ਤਰੀਕੇ ਨਾਲ ਚੱਲਾਂਗੇ ਜੀ। ਉਹ ਦੇਖੋ ਜੀ, ਪਾਰਟੀ ਵੱਲੋਂ ਜਿੱਦਾਂ ਮੇਰੀ ਡਿਊਟੀ ਜਿੱਥੇ ਜਿੱਥੇ ਲਾਈ ਜਾਊਗੀ, ਮੈਂ ਚੌਵੀ ਘੰਟੇ ਪਾਰਟੀ ਵਾਸਤੇ ਟਾਈਮ ਦੇਣ ਵਾਸਤੇ ਤਿਆਰ ਹਾਂ, ਕਿਉਂਕਿ ਮੈਂ ਸਰਦਾਰ ਭਗਵੰਤ ਮਾਨ ਜੀ ਦੇ ਵਿਚਾਰਾਂ ਦੇ ਨਾਲ ਜੁੜਿਆ ਹੋਇਆ। ਤਾਂ ਮੈਂ ਉਹਨਾਂ ਦੇ ਵਿਚਾਰ ਦੇਖ ਕੇ, ਸੁਣ ਕੇ, ਤੇ ਕਿਉਂਕਿ ਪਾਰਟੀ ਨਾਲ ਤਾਂ ਮੈਂ ਚੌਦਾਂ ਦਾ ਹੀ ਜੁੜਿਆ ਹੋਇਆ, ਪਰ ਉਹਨਾਂ ਦੇ ਵਿਚਾਰਾਂ ਨਾਲ ਸਹਿਮਤ ਹੋ ਕੇ ਮੈਂ ਆਪਣਾ ਯੂਰਪ ਤੋਂ ਤੀਹ ਪੈਂਤੀ ਸਾਲ ਹੋ ਗਏ ਮੈਨੂੰ ਰਹਿੰਦਿਆਂ ਨੂੰ, ਤੇ ਮੈਂ ਉਹ ਸਾਰਾ ਆਪਣਾ ਕਾਰੋਬਾਰ ਛੱਡ ਕੇ ਤੇ ਮੈਂ ਪੰਜਾਬ ਦੇ ਵਿੱਚ ਲੋਕਾਂ ਦੀ ਸੇਵਾ ਵਾਸਤੇ ਪਹੁੰਚ ਗਿਆ। ਤੇ ਪਾਰਟੀ ਜਿੱਥੇ ਜਿੱਥੇ ਮੇਰੀ ਸੇਵਾ ਲਾਊਗੀ, ਹੁਣ ਮੈਂ ਚੌਵੀ ਘੰਟੇ ਬਿਲਕੁਲ ਫ੍ਰੀ ਹਾਂ, ਜਿੱਥੇ ਪਾਰਟੀ ਸੇਵਾ ਲਾਊਗੀ ਤਾਂ ਮੈਂ ਜਾਣ ਨੂੰ ਤਿਆਰ ਹਾਂ ਤੇ ਸੇਵਾ ਕਰਨ ਨੂੰ ਤਿਆਰ ਹਾਂ। ਇਹ ਦੇਖੋ ਜੀ, ਇਹ ਵੀ ਕਪੂਰ ਸਾਹਿਬ ਜਿਹੜੇ ਨੇ, ਇਹ ਅਸੀਂ ਇਕੱਠੇ ਹੀ ਤੁਰੇ ਹੋਏ ਹਾਂ ਜੀ। ਇਹ ਹਲਕੇ ਭੁਲੱਥ ਦੇ ਵਿੱਚ ਜਦੋਂ ਮੈਨੂੰ ਲੋੜ ਪੈਂਦੀ ਸੀ, ਇਹ ਉਦੋਂ ਵੀ ਚੌਦਾਂ ਦੇ ਵਿੱਚ ਵੀ ਮੇਰੇ ਨਾਲ ਉੱਥੇ ਪਹੁੰਚ ਜਾਂਦੇ ਸਨ। ਜਦੋਂ ਵੀ ਲੋੜ ਪੈਂਦੀ ਸੀ, ਇਹਨਾਂ ਨੂੰ ਲੋੜ ਪੈਂਦੀ ਸੀ, ਮੈਂ ਇੱਥੇ ਪਹੁੰਚ ਜਾਂਦਾ ਸੀ। ਤੇ ਸਾਡਾ ਬਹੁਤ ਮਤਲਬ ਅਸੀਂ ਫਰੈਂਡ ਆ, ਬਹੁਤ ਪੱਕੇ ਫਰੈਂਡ ਆ, ਤੇ ਅਸੀਂ ਇਹ ਅੱਜ ਤੱਕ ਹੀ ਟੱਚ ਵਿੱਚ ਰਹੇ ਆ। ਇਹ ਕਿੰਨੇ ਸਾਲ ਹੋ ਗਏ ਆ, ਦੇਖੋ ਮੈਂ ਵਿਦੇਸ਼ ਵੀ ਚਲਾ ਜਾਂਦਾ ਸੀ, ਫਿਰ ਵੀ ਇੱਥੇ ਆਣ ਕੇ ਮਿਲਦਾ ਸੀ। ਕਪੂਰਥਲੇ ਦੇ ਵਿੱਚ ਜਿੰਨੀ ਤਕਰੀਬਨ ਬੋਡੀ ਆ ਸਾਰੀ ਪੁਰਾਣੀ ਆ, ਤਾਂ ਮੇਰਾ ਸਾਰਿਆਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਆ। ਤਾਂ ਇਹਨਾਂ ਨੂੰ ਜਿਹੜੀ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ, ਮੈਂ ਨਾ ਵੀ ਪਾਰਟੀ ਦਾ ਬਹੁਤ ਵੱਡਾ ਫੈਸਲਾ ਤੇ ਬਹੁਤ ਵੱਡੀ ਸੋਚ ਰੱਖ ਕੇ ਪਾਰਟੀ ਨੇ ਇਹ ਫੈਸਲਾ ਕੀਤਾ, ਤੇ ਮੈਨੂੰ ਉਮੀਦ ਆ ਕਿ ਇਹ ਦਿਨ ਰਾਤ ਮਿਹਨਤ ਕਰਨ ਵਾਲੇ ਬੰਦੇ ਨੇ, ਤਾਂ ਇਹ ਜ਼ਰੂਰ ਪਾਰਟੀ ਵਾਸਤੇ ਦਿਨ ਰਾਤ ਮਿਹਨਤ ਕਰਨਗੇ। ਤਾਂ ਮੈਂ ਇਹਨਾਂ ਨੂੰ ਫੁੱਲਾਂ ਦੇ ਹਾਰ ਪਾ ਕੇ ਇਹਨਾਂ ਦਾ ਸਵਾਗਤ ਕਰਦਾ ਕਿ ਕਪੂਰਥਲਾ ਵਾਸੀਆਂ ਨੂੰ ਇੱਕ ਬਹੁਤ ਵੱਡਾ ਲੀਡਰ ਮਿਲਿਆ ਕਿ ਜਿਹੜਾ ਕਿ ਇਹ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲਾ। ਦੇਖੋ ਜੀ, ਮੈਂ ਤਾਂ ਸਭ ਤੋਂ ਪਹਿਲਾਂ ਤੇ ਬਹੁਤ ਵੱਡੀ ਨਿੰਦਾ ਕਰਦਾ ਜਿਹੜੇ ਸੀਐਮ ਹਰਿਆਣੇ ਦੇ ਆ, ਇਹ ਖੱਟਰ ਲਾਲ ਜੀ। ਮੈਂ ਨਾ ਵੀ ਬਹੁਤ ਜ਼ਿਆਦੀ ਇਹਨਾਂ ਦੀ ਕੀ ਕਹਿ ਸਕਦਾ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਕਿ ਦੇਖੋ ਕਿਸਾਨ ਨੇ, ਉਹ ਅੰਨਦਾਤਾ ਨੇ ਸਾਡੇ, ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਜਾ ਰਹੀਆਂ, ਪੱਕੇ ਰੌਂਦ ਚਲਾਏ ਜਾ ਰਹੇ ਨੇ, ਉਹਨਾਂ ਦੇ ਉੱਤੇ ਪਲਾਸਟਿਕ ਦੀਆਂ ਗੋਲੀਆਂ, ਬੰਬ ਫੂਕੇ ਜਾ ਰਹੇ ਨੇ। ਦੇਖੋ ਸਮੈਕ ਉਹ ਜਿਹੜੇ ਉਹਨਾਂ ਨੂੰ ਵਿਚਾਰਿਆਂ ਨੂੰ ਸਾਹ ਨਹੀਂ ਆ ਰਿਹਾ ਤੇ ਇੰਨਾ ਮਤਲਬ ਉਹਨਾਂ ਦੇ ਉੱਤੇ ਅੱਤਿਆਚਾਰ ਹੋ ਰਿਹਾ, ਤਾਂ ਮੈਂ ਕਹਿੰਦਾ ਵੀ ਬਹੁਤ ਨਿੰਦਣਯੋਗ ਹੈ, ਤਾਂ ਇਹ ਬਹੁਤ ਜ਼ਿਆਦਾ ਨਿੰਦਣਯੋਗ ਆ ਜੀ। ਇਹ ਚੀਜ਼ ਜਿਹੜੀ ਨਹੀਂ ਹੋਣੀ ਚਾਹੀਦੀ, ਉਹ ਸਾਡੇ ਕਿਸਾਨ ਨੇ। ਹਾਂ, ਦੂਜੀ ਗੱਲ ਇਹ ਆ, ਉਹ ਕੋਈ ਦੂਜਾ ਦੇਸ਼ ਤਾਂ ਹੈ ਹੀ ਨਹੀਂ, ਕਿਉਂਕਿ ਉਹ ਆਪਣੇ ਦੇਸ਼ ਦੇ ਲੋਕ ਨੇ, ਹਰਿਆਣੇ ਦੇ ਵਿੱਚੋਂ ਹਾਈਵੇ ਤੋਂ ਲੰਘਣਾ ਚਾਹੁੰਦੇ ਨੇ। ਇੱਕ ਗੱਲ ਮੈਂ ਸਾਫ਼ ਕਰਨੀ ਚਾਹੁੰਦਾ ਕਿ ਉਹ ਬੰਦੇ ਹਾਈਵੇ ਤੋਂ ਲੰਘਣਾ ਚਾਹੁੰਦੇ ਨੇ ਤੇ ਹਾਈਵੇ ਜਿਹੜਾ ਹਮੇਸ਼ਾ ਸੈਂਟਰ ਗਵਰਨਮੈਂਟ ਦਾ ਹੁੰਦਾ, ਇਹ ਤਾਂ ਖੱਟਰ ਸਰਕਾਰ ਦਾ ਹਾਈਵੇ ਹੈ ਹੀ ਨਹੀਂ ਵੀ ਇਹ ਵੀ ਸੱਟਰ ਖੱਟਰ ਸਰਕਾਰ ਹੀ ਸਿਰਫ ਇਹਦੇ ਉੱਤੇ ਉਹ ਕਾਬਜ਼ ਹੋ ਸਕਦੀ ਹੈ ਨਾ। ਤਾਂ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਖੱਟਰ ਸਰਕਾਰ ਕਿਸਾਨਾਂ ਨੂੰ ਹਾਈਵੇ ਦੇ ਉੱਪਰੋਂ, ਜਦੋਂ ਕਿਸਾਨ ਪੰਜਾਬ ਦੇ ਵਿੱਚੋਂ ਵੀ ਤਾਂ ਲੰਘ ਕੇ ਗਏ ਨੇ ਕਿਸਾਨ, ਤੇ ਉੱਥੋਂ ਹਰਿਆਣੇ ਚੋਂ ਲੰਘ ਜਾਣਗੇ ਆਪਣੇ, ਉਹ ਇਹ ਸ਼ਾਂਤੀ ਦੇ ਨਾਲ ਉਹ ਆਪਣਾ ਧਰਨਾ ਲਾਉਣਾ ਚਾਹੁੰਦੇ, ਸਾਡਾ ਉਹ ਹੱਕ ਹੈ ਸਾਰਿਆਂ ਦਾ। ਤਾਂ ਮੈਂ ਨਾ ਉਹ ਹੱਕ ਜਿਹੜਾ ਉਹ ਇਹ ਕਿਸੇ ਦਾ ਹੱਕ ਨਹੀਂ ਖੋਹਣਾ ਚਾਹੀਦਾ, ਸਾਰਿਆਂ ਨੂੰ ਮਿਲਣਾ ਚਾਹੀਦਾ, ਚਾਹੇ ਉਹ ਕਿਸਾਨ ਹੈ ਚਾਹੇ ਉਹ ਕੋਈ ਹੈ।